ਤੇ ਜਿਸ ਨੂੰ ਪ੍ਰਮਾਤਮਾ ਦੀ ਝਲਕ ਮਿਲੀ ਹੋਵੇਗੀ ਤੇ ਪ੍ਰਮਾਤਮਾ ਦੀ ਤੜਪ ਉਸ ਦੇ ਅੰਦਰ ਪੈਦਾ ਹੋਈ ਹੋਵੇਗੀ, ਉਸਨੇ ਕਿਹੜੇ ਗੁਰੂ ਕੋਲ ਦੀਕਸ਼ਾ ਲਈ ਹੋਵੇਗੀ, ਕਿਹੜੇ ਮੰਦਰ ਵਿੱਚ ਜਾ ਕੇ ਉਸਨੇ ਸਤਸੰਗ ਕੀਤਾ ਹੋਣਾ ਹੈ, ਕਿਸ ਇਬਾਦਤਗਾਹ ਦੇ ਜਾ ਕੇ ਉਸਨੇ ਵਾਸ ਸੁਣੀ ਹੋਣੀ ਹੈ। ਕਿਉਂਕਿ ਇਹਨਾਂ ਧਾਰਮਿਕ ਮੰਦਰਾਂ ਦਾ ਇਤਿਹਾਸ ਕੋਈ ਬਹੁਤ ਲੰਬਾ ਚੌੜਾ ਨਹੀਂ ਹੈ। ਇਹ ਸਾਰੇ ਦਾ ਸਾਰਾ ਧਾਰਮਿਕ ਇਤਿਹਾਸ ਸਨਾਤਨ ਮਤ, ਜੈਨ ਮਤ, ਬੌਧ ਮਤ, ਸਿੱਖ ਮਤ, ਇਸਲਾਮ, ਈਸਾਈਅਤ, ਯਹੂਦੀ, ਪਾਰਸੀ, ਇਹ ਸਾਰੇ ਦੇ ਸਾਰੇ ਪੰਜ ਹਜ਼ਾਰ ਸਾਲ ਦੇ ਅੰਦਰ ਹੀ ਆ ਜਾਂਦੇ ਨੇ। ਇਹ ਸਾਰਾ ਇਤਿਹਾਸ ਪੰਜ ਹਜ਼ਾਰ ਸਾਲ ਦੇ ਅੰਦਰ ਹੀ ਹੈ, ਇਸ ਤੋਂ ਬਾਹਰ ਨਹੀਂ ਹੈ। ਸਭ ਤੋਂ ਪ੍ਰਾਚੀਨ ਗ੍ਰੰਥ ਤੇ ਸਭ ਤੋਂ ਨਵੀਨ ਗ੍ਰੰਥ ਇਹਨਾਂ ਸਾਲਾਂ ਦੇ ਇਤਿਹਾਸ ਦੇ ਵਿੱਚ ਹੀ ਨੇ। ਤਾਂ ਫਿਰ ਇਹ ਮੰਨਣਾ ਪੈਣਾ ਹੈ ਕਿ ਪੰਜ ਹਜ਼ਾਰ ਸਾਲ ਪਹਿਲੇ ਕੋਈ ਭਗਤ ਨਹੀਂ ਸੀ, ਕੋਈ ਸੰਤ ਨਹੀਂ ਸੀ, ਕੋਈ ਬ੍ਰਹਮ ਗਿਆਨੀ ਨਹੀਂ ਸੀ, ਕਿਸੇ ਨੂੰ ਪਰਮਾਤਮਾ ਦਾ ਬੋਧ ਨਹੀਂ ਸੀ। ਪਰ ਨਹੀਂ, ਗੁਰਬਾਣੀ ਤੇ ਕਹਿੰਦੀ ਹਰ ਯੁੱਗ ਦੇ ਹਰ ਸਮੇਂ ਪ੍ਰਿਥਵੀ ਤੇ ਸੰਤ ਹੋਏ ਨੇ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ RAM ਰਾਜੇ। ਹਰ ਹਰ ਸਮੇਂ ਭਗਤ ਹੋਏ ਨੇ, ਆਤਮਦਰਸ਼ੀ ਹੋਏ ਨੇ, ਆਤਮ ਗਿਆਨੀ ਹੋਏ ਨੇ। ਤੇ ਜੇ ਇਸ ਪੰਜ ਹਜ਼ਾਰ ਸਾਲ ਤੋਂ ਪਹਿਲੇ ਵੀ ਹੋਏ ਨੇ, ਉਸ ਮਨੁੱਖ ਨੇ ਕਿਹੜੇ ਮੰਦਰ ਤੋਂ ਪ੍ਰੇਰਨਾ ਲਈ, ਕਿਸ ਧਰਮ ਗ੍ਰੰਥ ਤੋਂ ਪ੍ਰੇਰਨਾ ਲਈ? ਇਹ ਧਰਮ ਗ੍ਰੰਥ, ਇਹ ਧਾਰਮਿਕ ਮੰਦਰ ਪੰਜ ਹਜ਼ਾਰ ਸਾਲ ਪਹਿਲੇ ਨਹੀਂ ਸਨ। ਇਹ ਮੰਦਰ, ਇਹ ਗੁਰਦੁਆਰੇ, ਇਹ ਚਰਚ, ਇਹ ਮਸਜਿਦਾਂ, ਇਹ ਬੌਧ ਮਠ, ਇਹ ਜੈਨ ਮੰਦਰ, ਇਹ ਨਹੀਂ ਸਨ। ਤੋ ਕਿੱਥੋਂ ਪ੍ਰੇਰਨਾ ਲਈ? ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਦਾ ਬੜਾ ਸੁੰਦਰ ਫਰਮਾਨ, ਸੰਸਾਰ ਮੰਦਰ ਤੋਂ ਨਿਰੰਕਾਰ ਦੀ ਪ੍ਰੇਰਨਾ ਲਈ, ਪ੍ਰਕਿਰਤੀ ਦੇ ਮੰਦਰ ਤੋਂ ਪਰਮਾਤਮਾ ਦੀ ਪ੍ਰੇਰਨਾ ਲਈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬੜਾ ਕੀਮਤੀ ਵਾਕ, ਨਾਨਕ ਸਚ ਦਾਤਾਰ ਸ਼ਨਾਖਤ ਕੁਦਰਤੀ। ਮੈਂ ਉਸ ਦਾਤਾਰ ਦੀ ਸ਼ਨਾਖਤ ਕਰ ਲਈ, ਪਹਿਚਾਣ ਕਰ ਲਈ, ਕਿੱਥੋਂ? ਕੁਦਰਤ ਦੇ ਚੋਂ, ਪ੍ਰਕਿਰਤੀ ਦੇ ਚੋਂ। ਸਾਰੀ ਪ੍ਰਕਿਰਤੀ ਹਰੀ ਦਾ ਮੰਦਰ ਹੈ, ਸਾਰਾ ਸੰਸਾਰ ਨਿਰੰਕਾਰ ਦਾ ਮੰਦਰ ਹੈ। ਅਧੂਰਾ ਹੈ ਉਹ ਮਨੁੱਖ ਜਿਸ ਦਾ ਮੰਦਰ ਸਿਰਫ ਇੱਕ ਚਾਰ ਦੀਵਾਰੀ ਦੇ ਵਿੱਚ ਹੈ। ਅਧੂਰਾ ਹੈ ਉਹ ਮਨੁੱਖ ਜਿਸ ਦਾ ਗੁਰਦੁਆਰਾ ਸਿਰਫ ਦੋ ਚਾਰ ਸੌ ਗਜ਼ ਦੇ ਅੰਦਰ ਹੈ।
ਔਰ ਅਧੂਰਾ ਹੈ ਉਹ ਮਨੁੱਖ, ਅਜੇ ਪੂਰਨ ਧਾਰਮਿਕ ਨਹੀਂ ਹੋਇਆ, ਜਿਸ ਦੀ ਇੱਕ ਨਿੱਕੀ ਜਿਹੀ ਮਸਜਿਦ ਹੈ, ਛੋਟਾ ਜਿਹਾ ਹੀ ਚਰਚ ਹੈ। ਉਹੀ ਮਹਾਨ ਹੈ ਜਿਸ ਲਈ ਸਾਰਾ ਸੰਸਾਰ ਚਰਚ ਬਣ ਜਾਂਦਾ ਹੈ। ਉਹੀ ਵਲੀ ਅੱਲਾ ਹੈ, ਫਕੀਰ ਹੈ, ਜਿਸ ਲਈ ਸਾਰਾ ਸੰਸਾਰ ਮਸਜਿਦ ਬਣ ਜਾਏ, ਸਾਰਾ ਜਗਤ ਮਸਜਿਦ ਬਣ ਜਾਂਦਾ ਹੈ। ਉਹੀ ਪੂਰਨ ਗੁਰੂ ਕਾ ਸਿੱਖ ਹੈ, ਸਾਰਾ ਸੰਸਾਰ ਗੁਰਦੁਆਰਾ ਬਣ ਗਿਆ, ਉਹਦਾ ਆਪਣਾ ਘਰ ਵੀ ਗੁਰਦੁਆਰਾ ਬਣ ਗਿਆ, ਸਾਰਾ ਸੰਸਾਰ ਗੁਰਦੁਆਰਾ ਬਣ ਗਿਆ। ਐਸੀ ਅਵਸਥਾ ਦਾ ਜ਼ਿਕਰ ਭਾਈ ਗੁਰਦਾਸ ਜੀ ਇੱਕ ਪੰਕਤੀ ਚ ਕਰਦੇ ਨੇ, ਘਰ ਘਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਸੋਆ। ਧਰਮਸਾਲ ਹੀ ਧਰਮਸਾਲ ਨਹੀਂ, ਹਰ ਘਰ ਧਰਮਸਾਲ, ਹਰ ਟਿਕਾਣਾ ਧਰਮਸਾਲ, ਹਰ ਪਾਸੇ ਉਸ ਦੀ ਸੋ ਸੁਣਾਈ ਦੇਵੇ, ਉਸ ਦੀ ਝਲਕ ਦੀ ਜੋ ਹੈ ਹਰ ਪਾਸੇ ਪ੍ਰਾਪਤੀ। ਤੋ ਗੁਰਦੁਆਰਾ ਬਣ ਜਾਏ, ਸਾਰਾ ਸੰਸਾਰ ਮੰਦਰ ਬਣ ਜਾਏ, ਮਸਜਿਦ ਬਣ ਜਾਏ, ਚਰਚ ਬਣ ਜਾਏ, ਉਹ ਫਿਰ ਸਾਰੇ ਸੰਸਾਰ ਦੇ ਵਿੱਚ ਇਸ ਤਰ੍ਹਾਂ ਜੀਵੇਗਾ ਜਿਵੇਂ ਕੋਈ ਚਰਚ ਦੇ ਵਿੱਚ ਬੈਠਾ ਹੈ। ਤੋ ਚਰਚ ਦੇ ਵਿੱਚ ਉਹ ਬੋਲ ਨਹੀਂ ਬੋਲਣੇ ਜੋ ਅਸੱਭੇ ਨੇ। ਚਰਚ ਦੇ ਵਿੱਚ ਮਨੁੱਖ ਆਪਣੇ ਆਪ ਨੂੰ ਸੰਜਮ ਦੇ ਵਿੱਚ ਰੱਖਦਾ ਹੈ। ਗੁਰਦੁਆਰੇ 'ਚ ਬੈਠ ਕੇ ਮਨੁੱਖ ਸੰਕੋਚ ਨਾਲ ਬੈਠਦਾ ਹੈ, ਕੋਈ ਸਰੀਰਕ ਭੁੱਲ ਨਾ ਹੋਵੇ, ਕੋਈ ਇੰਦਰੇ ਗਲਤ ਕੰਮ ਨਾ ਕਰਨ, ਕੋਈ ਮਨ ਗਲਤ ਨਾ ਸੋਚੇ। ਮੰਦਰ ਵਿੱਚ ਬੈਠ ਕੇ ਮਨੁੱਖ ਆਪਣੇ ਆਪ ਨੂੰ ਸੰਭਾਲ ਕੇ ਬੈਠਦਾ ਹੈ। ਪਰ ਜੇ ਸਾਰਾ ਸੰਸਾਰ ਮੰਦਰ ਬਣ ਗਿਆ ਤਾਂ ਐਸਾ ਮਨੁੱਖ ਸਾਰੇ ਸੰਸਾਰ ਦੇ ਵਿੱਚ ਸੰਭਲ ਕੇ ਚਲੇਗਾ, ਸੰਭਲ ਕੇ ਬੋਲੇਗਾ, ਸੰਭਲ ਕੇ ਦੇਖੇਗਾ, ਕਿਉਂਕਿ ਸਾਰਾ ਸੰਸਾਰ ਹਰੀ ਦਾ ਮੰਦਰ ਬਣ ਗਿਆ। ਹੁਣ ਤੇ ਸਾਰਾ ਸੰਸਾਰ ਗੁਰਦੁਆਰਾ ਬਣ ਗਿਆ, ਹੁਣ ਤੇ ਸਾਰਾ ਜਗਤ ਜੋ ਹੈ ਮਸਜਿਦ ਬਣ ਗਿਆ ਹੈ। ਐਸਾ ਮਨੁੱਖ ਸੰਜਮ ਦੇ ਨਾਲ ਰਹੇਗਾ। ਤੇ ਜੈਸੇ ਗੁਰਦੁਆਰੇ ਦੇ ਵਿੱਚ, ਮੰਦਰ ਦੇ ਵਿੱਚ, ਮਸਜਿਦ ਦੇ ਵਿੱਚ ਉਹ ਹਿੰਸਾ ਕਰਨੀ ਪਾਪ ਸਮਝਦਾ ਹੈ, ਦੁਰਾਚਾਰ ਨੂੰ ਗੁਨਾਹ ਸਮਝਦਾ ਹੈ, ਝੂਠ ਬੋਲਣ ਨੂੰ ਪਾਪ ਸਮਝਦਾ ਹੈ। ਜਿਸ ਦਿਨ ਸਾਰਾ ਜਗਤ ਮਸਜਿਦ ਬਣ ਜਾਂਦਾ ਹੈ, ਮੰਦਰ ਬਣ ਜਾਂਦਾ ਹੈ, ਤਾਂ ਫਿਰ ਉੱਥੇ ਬੋਲਣਾ ਝੂਠ ਉਹਦੇ ਲਈ ਗੁਨਾਹ ਹੋ ਜਾਂਦਾ ਹੈ, ਤਸ਼ੱਦਦ ਉਸ ਲਈ ਮਹਾ ਗੁਨਾਹ ਹੋ ਜਾਂਦਾ ਹੈ, ਉਹ ਸੰਜਮੀ ਹੋ ਜਾਂਦਾ ਹੈ। ਇੰਜ ਕਹਿ ਲਓ ਧਰਮ ਦੀ ਪੂਰਨਤਾ ਹੀ ਉਦੋਂ ਹੀ ਜਦ ਸਾਰਾ ਜਗਤ ਮਸਜਿਦ ਬਣ ਜਾਏ, ਚਰਚ ਬਣ ਜਾਏ, ਮੰਦਰ ਬਣ ਜਾਏ, ਗੁਰਦੁਆਰਾ ਬਣ ਜਾਏ। ਸਫਲ ਹੋ ਜਾਂਦੇ ਹਾਂ ਅਸੀਂ ਜ਼ਮੀਨ ਦੇ ਉੱਤੇ ਇੱਕ ਏਕੜ, ਦੋ ਏਕੜ ਦੇ ਵਿੱਚ ਮੰਦਰ ਬਣਾਉਣ ਦੇ ਵਿੱਚ, ਮਸਜਿਦ ਬਣਾਉਣ ਦੇ ਵਿੱਚ, ਗੁਰਦੁਆਰਾ ਬਣਾਉਣ ਦੇ ਵਿੱਚ। ਪੂਰਨ ਸਫਲ ਉਸ ਨੂੰ ਕਹੋ ਜਿਸ ਨੇ ਸਾਰੇ ਸੰਸਾਰ ਨੂੰ ਮੰਦਰ ਬਣਾ ਦਿੱਤਾ ਹੈ, ਸਾਰੇ ਜਗਤ ਨੂੰ ਮਸਜਿਦ ਬਣਾ ਦਿੱਤਾ ਹੈ, ਸਾਰੇ ਵਿਸ਼ਵ ਨੂੰ ਚਰਚ ਬਣਾ ਦਿੱਤਾ ਹੈ, ਬੌਧ ਮਠ ਬਣਾ ਦਿੱਤਾ ਹੈ।
ਔਰ ਇਸ ਮਠ ਦੇ ਅੰਦਰ, ਇਸ ਮੰਦਰ ਦੇ ਅੰਦਰ ਜੋ ਵੀ ਉਸ ਨੂੰ ਦਿਖਾਈ ਦੇ ਰਿਹਾ ਹੈ, ਪਰਮਾਤਮਾ ਹੀ ਦਿਖਾਈ ਦੇ ਰਿਹਾ ਹੈ। ਜੋ ਦੀਸੇ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਤੋ ਆਦਿ ਮਨੁੱਖ ਨੇ ਉਸ ਪਰਿਪੂਰਨ ਪ੍ਰਮਾਤਮਾ ਦੀ ਪ੍ਰੇਰਣਾ ਲਈ ਪ੍ਰਕਿਰਤੀ ਦੇ ਜ਼ਰਰੇ ਜ਼ਰਰੇ ਤੋਂ ਨਾਨਕ ਸੱਚ ਦਾਤਾਰ ਸ਼ਨਾਖਤ ਕੁਦਰਤੀ, ਜਦ ਕੁਦਰਤ ਨੇ ਕਾਦਰ ਦਾ ਸੰਦੇਸ਼ਾ ਦਿੱਤਾ ਹੈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਮੈਂ ਕੁਦਰਤ ਤੋਂ ਸਦਕੇ ਜਾਣਾ, ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ, ਕਹੂੰ ਫੂਲ ਹੋਏ ਕੇ ਭਲੇ ਰਾਗ ਫੂਲੇ, ਕਹੂੰ ਭੰਵਰ ਹੋਏ ਕੇ ਭਲੀ ਭਾਂਤ ਭੂਲੇ, ਕਹੂੰ ਪਵਨ ਹੋਏ ਕੇ ਬਹੇ ਬੇਗ ਐਸੇ, ਕਹੇ ਮੋਹ ਨ ਆਵੇ ਕਥੋਂ ਤਾਹੇ ਕੈਸੇ। ਹੇ ਪ੍ਰਮਾਤਮਾ, ਕਮਾਲ ਹੈ, ਕਿਧਰੇ ਤੂੰ ਫੁੱਲ ਹੋ ਕੇ ਮੇਰੇ ਅੱਗੋਂ ਖਿੜੇ ਹੈ, ਤੂੰ ਕਿਤਨਾ ਖਿੜ ਸਕਦਾ ਹੈ ਇਹ ਮੈਂ ਫੁੱਲਾਂ ਵਿੱਚ ਦੇਖਿਆ। ਤੂੰ ਕਿਤਨਾ ਖੂਬਸੂਰਤ ਹੋ ਸਕਦਾ ਹੈ ਇਹ ਮੈਂ ਫੁੱਲਾਂ ਵਿੱਚ ਦੇਖਿਆ। ਤੂੰ ਕਿਤਨਾ ਕੋਮਲ ਹੋ ਸਕਦਾ ਹੈ ਇਹ ਫੁੱਲਾਂ ਦੀ ਪੱਤੀ ਪੱਤੀ 'ਚ ਮੈਂ ਵੇਖਿਆ। ਔਰ ਤੂੰ ਕਿਤਨਾ ਮੁਅੱਤਰ ਹੋ ਸਕਦਾ ਹੈ ਇਹ ਮੈਂ ਫੁੱਲਾਂ ਵਿੱਚ ਦੇਖਿਆ। ਤੇਰੀ ਰਵਾਨੀ ਮੈਂ ਪਵਨ ਵਿੱਚ ਦੇਖਦਾ ਪਿਆ, ਤੇਰਾ ਠਹਿਰਾਵ ਮੈਂ ਪਹਾੜਾਂ ਵਿੱਚ ਦੇਖਦਾ ਪਿਆ, ਤੇਰਾ ਬਹਾਵ ਮੈਂ ਦਰਿਆਵਾਂ ਵਿੱਚ ਦੇਖਦਾ ਪਿਆ, ਔਰ ਤੇਰਾ ਪ੍ਰੇਮ ਮੈਂ ਦੇਖ ਰਿਹਾ ਕਿ ਤੂੰ ਆਪਣੇ ਤੇ ਆਪ ਹੀ ਮੋਹਿਤ ਹੈ। ਦੀਵਾ ਵੀ ਤੂੰ, ਪਤੰਗਾ ਵੀ ਤੂੰ, ਫੁੱਲ ਵੀ ਤੂੰ ਤੇ ਭੌਰਾ ਵੀ ਤੂੰ। ਕਹੂੰ ਫੂਲ ਹੋਏ ਕੇ ਭਲੇ ਰਾਗ ਫੂਲੇ, ਕਹੂੰ ਭੰਵਰ ਹੋਏ ਕੇ ਭਲੀ ਭਾਂਤ ਭੂਲੇ। ਆਪਣੀ ਮਹਿਕ ਤੇ, ਆਪਣੀ ਸੁਗੰਧੀ ਤੇ, ਆਪਣੇ ਸੁਹੱਪਣ ਤੇ ਆਪ ਮੋਹਿਤ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦ੍ਰਿਸ਼ਟੀ ਹੈ। ਇਹ ਸਤਿਗੁਰੂ ਦਾ ਅਨੁਭਵ ਹੈ ਕਿ ਚਾਰੋਂ ਪਾਸੇ ਪਰਮਾਤਮਾ ਹਰ ਰੂਪ ਦੇ ਵਿੱਚ ਉਜਾਗਰ ਹੈ। ਔਰ ਸਤਿਗੁਰੂ ਸਾਫ਼ ਕਹਿੰਦੇ ਨੇ, ਜੋ ਦੀਸੇ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਉਹ ਜੋ ਗੁਣਾਂ ਦਾ ਖਜ਼ਾਨਾ ਹੈ, ਉਹ ਜੋ ਗੋਬਿੰਦ ਹੈ, ਜੋ ਕੁਝ ਵੀ ਮੈਨੂੰ ਦਿਖਾਈ ਦੇ ਰਿਹਾ ਹੈ ਉਹ ਗੁਣਾਂ ਦਾ ਖਜ਼ਾਨਾ ਦਿਖਾਈ ਦੇ ਰਿਹਾ ਹੈ, ਗੋਬਿੰਦ ਦਿਖਾਈ ਦੇ ਰਿਹਾ ਹੈ। ਔਰ ਐਸੀ ਦ੍ਰਿਸ਼ਟੀ ਜਿੰਨੇ ਚਿਰ ਤੱਕ ਬਣਦੀ ਨਹੀਂ, ਉਹ ਮਨੁੱਖ ਅਧੂਰਾ ਹੈ। ਸਾਰਾ ਸੰਸਾਰ ਹਰੀ ਮੰਦਰ ਬਣ ਗਿਆ ਹੈ ਤਾਂ ਸਮਝ ਲਓ ਜੀਵਨ ਸਫਲ ਹੋ ਗਿਆ। ਪ੍ਰਥਮ ਮਨੁੱਖ ਨੇ, ਆਦਿ ਮਨੁੱਖ ਨੇ ਪ੍ਰਕਿਰਤੀ ਤੋਂ ਪ੍ਰਮਾਤਮਾ।